ਯੂਨੀਅਨ ਜਿੰਦਾਬਾਦ! ਸਫਾਈ ਯੂਨੀਅਨ ਜਿੰਦਾਬਾਦ! ਸੰਜੇ ਅਟਵਾਲ ਮੁਰਦਾਬਾਦ! ਸੰਜੇ ਅਟਵਾਲ ਮੁਰਦਾਬਾਦ! ਸਫਾਈ ਯੂਨੀਅਨ ਜਿੰਦਾਬਾਦ! ਸਫਾਈ ਯੂਨੀਅਨ। ਸਫਾਈ ਯੂਨੀਅਨ ਜਿੰਦਾਬਾਦ! ਸਫਾਈ ਯੂਨੀਅਨ ਜਿੰਦਾਬਾਦ! ਸੰਜੇ ਅਟਵਾਲ ਮੁਰਦਾਬਾਦ! ਸੰਜੇ ਅਟਵਾਲ ਮੁਰਦਾਬਾਦ! ਸਫਾਈ ਯੂਨੀਅਨ ਜਿੰਦਾਬਾਦ! ਸਫਾਈ ਯੂਨੀਅਨ। ਸੰਜੇ ਅਟਵਾਲ ਮੁਰਦਾਬਾਦ! ਸੰਜੇ ਅਟਵਾਲ ਮੁਰਦਾਬਾਦ! ਸੰਜੇ ਅਟਵਾਲ ਮੁਰਦਾਬਾਦ! ਸਫਾਈ ਯੂਨੀਅਨ ਜਿੰਦਾਬਾਦ! ਸਫਾਈ ਯੂਨੀਅਨ ਜਿੰਦਾਬਾਦ! ਸੰਜੇ ਅਟਵਾਲ ਮੁਰਦਾਬਾਦ! ਸੰਜੇ ਅਟਵਾਲ ਮੁਰਦਾਬਾਦ!
ਅੱਜ ਹਲਕਾ ਫਿਲੌਰ ਦੇ ਸ਼ਹਿਰ ਗੁਰਾਇਆ ਵਿੱਚ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਵੱਲੋਂ ਨਗਰ ਕੌਂਸਲ ਦੇ ਸਫਾਈ ਕਰਮਚਾਰੀਆਂ ਦੀਆਂ ਮੰਗਾਂ ਮੰਨਣ ਤੋਂ ਬਾਅਦ ਚੱਲ ਰਿਹਾ ਧਰਨਾ ਸਮਾਪਤ ਕਰਵਾ ਦਿੱਤਾ ਗਿਆ ਹੈ ਅਤੇ ਭਰੋਸਾ ਦਿਵਾਇਆ ਗਿਆ ਕਿ ਜੋ ਵੀ ਸਫਾਈ ਕਰਮਚਾਰੀਆਂ ਦੀਆਂ ਮੰਗਾਂ ਹਨ, ਉਹਨਾਂ ਨੂੰ ਜਲਦ ਤੋਂ ਜਲਦ ਹੱਲ ਕੀਤਾ ਜਾਵੇਗਾ। ਇਸ ਮੌਕੇ ਐਸਡੀਐਮ ਫਿਲੌਰ ਅਮਨਪਾਲ ਸਿੰਘ ਅਤੇ ਗੁਰਾਇਆ ਆਮ ਆਦਮੀ ਪਾਰਟੀ ਦੇ ਮੈਂਬਰ ਮੌਜੂਦ ਸਨ। ਇਸ ਮੌਕੇ ਐਸਡੀਐਮ ਫਿਲੌਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਜੋ 2 ਦਿਨ ਤੋਂ ਧਰਨਾ ਚੱਲ ਰਿਹਾ ਸੀ, ਉਹ ਕਰਮਚਾਰੀਆਂ ਦੀਆਂ ਮੰਗਾਂ ਮੰਨ ਕੇ ਖਤਮ ਕਰਵਾ ਦਿੱਤਾ ਗਿਆ ਹੈ ਅਤੇ ਪਹਿਲਾਂ ਦੀ ਹੀ ਤਰ੍ਹਾਂ ਸਫਾਈ ਕਰਮਚਾਰੀ ਕੰਮ ਕਰਨਗੇ। ਇੱਥੇ ਜ਼ਿਕਰਯੋਗ ਗੱਲ ਇਹ ਹੈ ਕਿ ਕਰਮਚਾਰੀਆਂ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਆਗੂ ਸੰਜੇ ਅਟਵਾਲ ਦਾ ਪੁਤਲਾ ਸਾੜ ਕੇ ਆਪਣਾ ਰੋਸ ਪ੍ਰਗਟ ਕੀਤਾ ਗਿਆ ਕਿ ਜੋ ਸਫਾਈ ਕਰਮਚਾਰੀਆਂ ਨੂੰ ਮਾੜੀ ਸ਼ਬਦਾਵਲੀ ਬੋਲੀ ਗਈ ਹੈ, ਉਸ ਸਬੰਧ ਵਿੱਚ ਸਫਾਈ ਕਰਮਚਾਰੀ ਅਤੇ ਨਗਰ ਕੌਂਸਲ ਕਮੇਟੀ ਦੇ ਮੈਂਬਰਾਂ ਵੱਲੋਂ ਉਸ ਦਾ ਬਾਈਕਾਟ ਕੀਤਾ ਗਿਆ ਹੈ ਅਤੇ ਕਿਹਾ ਕਿ ਸੰਜੇ ਅਟਵਾਲ ਦਾ ਕੋਈ ਵੀ ਕੰਮ ਉਸ ਦੇ ਬੋਲਣ ਅਨੁਸਾਰ ਨਹੀਂ ਕੀਤਾ ਜਾਵੇਗਾ। ਸਫਾਈ ਕਰਮਚਾਰੀਆਂ ਨੇ ਇਹ ਵੀ ਦੱਸਿਆ ਕਿ ਬਿੰਦਰੀ ਬਾਬੇ ਵੱਲੋਂ ਜੋ ਮਾੜੀ ਸ਼ਬਦਾਵਲੀ ਬੋਲਣ ਦੀ ਵੀਡੀਓ ਵਾਇਰਲ ਕੀਤੀ ਗਈ ਹੈ, ਉਸ ਦੇ ਨਾਲ ਸਾਡੇ ਮਨ ਨੂੰ ਬਹੁਤ ਠੇਸ ਪਹੁੰਚੀ ਹੈ। ਉਹਨਾਂ ਪ੍ਰਸ਼ਾਸਨ ਅੱਗੇ ਬੇਨਤੀ ਕੀਤੀ ਕਿ ਉਸ ਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਵੇ। ਗੁਰਾਇਆ ਤੋਂ ਪਵਨ ਭਨੋਟ ਅਤੇ ਕਰਮਵੀਰ ਸਿੰਘ ਦੀ ਖਾਸ ਰਿਪੋਰਟ।
ਸਾਡਾ ਕਈ ਦਿਨ ਹੋ ਗਏ ਆ, 3-4 ਦਿਨ ਹੋ ਗਏ ਆ। ਮੇਰਾ ਨਾਮ ਸਲਾਮਾ ਹੈ। 3-4 ਦਿਨ ਹੋ ਗਏ ਆ ਸਾਨੂੰ ਇਹ ਸ਼ਿਕਾਇਤ ਕੀਤੀ ਨੂੰ, ਕੋਈ ਸਾਡੀ ਸੁਣਵਾਈ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਇਸ ਕਰਕੇ ਇਹ ਸ਼ਿਕਾਇਤ ਕੀਤੀ ਸੀਗੀ। ਇਸ ਕਾਰਨ ਨਾ ਕੋਈ ਸਾਡੀ ਗੱਲਬਾਤ ਸੁਣੀ ਆ, ਨਾ ਉਹ ਬੰਦੇ ਆਇਆ ਇੱਥੇ, ਨਾ ਕੋਈ ਗੱਲ ਆ। ਇਹ ਉਨੀ ਦੇਰ ਚੱਲੂਗੀ ਜਿੰਨੀ ਦੇਰ ਇਹ ਸਾਡੀਆਂ ਮੰਗਾਂ ਜਿਹੜੀਆਂ ਨਾ ਮੰਨੀਆਂ ਜਾਣਗੀਆਂ, ਉਨੀ ਦੇਰ ਇਹ ਚੱਲੂਗਾ।
ਇਹ ਕੌਣ ਬੰਦਾ ਸੀਗਾ ਜਿਹੜੇ ਤੁਹਾਨੂੰ ਗਲਤ ਲਫ਼ਜ਼ ਬੋਲਿਆ?
ਸੰਜੇ ਅਟਵਾਲ। ਇਹ ਗਲਤ ਬੋਲਦਾ ਹੈ, ਹਰ ਗੱਲਾਂ ਦੇ ਵਿੱਚ ਗਲਤ ਬੋਲਦਾ ਕੋਈ ਵੀ। ਤਾਂ ਇਸ ਕਾਰਨ ਅਸੀਂ ਇਹ ਅੱਜ ਪੁਤਲਾ ਫੂਕਿਆ। ਉਹਦੇ ਰੋਸ ਦੇ ਵਿੱਚ ਅੱਜ ਅਸੀਂ ਪੁਤਲਾ ਫੂਕਿਆ।
ਮੇਰਾ ਨਾਮ ਸੀਤਾ ਹੈ।
ਅਸੀਂ ਜੋ ਵੀ ਮਤਲਬ ਵੀ ਧਰਨਾ ਲਗਾਇਆ ਸੀਗਾ, ਅਸੀਂ ਸੰਜੇ ਅਟਵਾਲ ਕਰਕੇ ਲਗਾਇਆ ਸੀ। ਉਹਨੇ ਸਾਡੇ ਨਾਲ ਗਲਤ ਸ਼ਬਦ ਬੋਲੇ ਸੀਗੇ ਤੇ ਇਸ ਕਰਕੇ ਅਸੀਂ ਧਰਨਾ ਲਗਾਇਆ ਸੀ। ਜੋ ਅਸੀਂ ਅੱਜ ਪੁਤਲਾ ਵੀ ਲੋਹਿਆ ਆ, ਅਸੀਂ ਸੰਜੇ ਅਟਵਾਲ ਦਾ ਲੋਹਿਆ ਆ ਪੁਤਲਾ। ਸਾਡੀਆਂ ਜੇ ਮੰਗਾਂ ਨਾ ਪੂਰੀਆਂ ਹੋਈਆਂ ਤਾਂ ਸਾਡਾ ਧਰਨਾ ਇਦਾਂ ਹੀ ਜਾਰੀ ਰਹੇਗਾ।
ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਬਾਬਾ ਜੀ ਦੀ, ਬਿੰਦਰੀ ਬਾਬੇ ਦੀ, ਉਸ ਬਾਰੇ ਤੁਹਾਡਾ ਕੀ ਕਹਿਣਾ ਹੈ ਜੀ?
ਸਾਨੂੰ ਮਤਲਬ ਵੀ ਧਮਕੀਆਂ ਹੀ ਦਿੰਦਾ ਆ, ਇਸ ਕਰਕੇ ਵੀ ਅਸੀਂ ਉਹਦੇ ਤੇ ਵੀ ਕੋਈ ਨਾ ਕੋਈ ਕਾਰਵਾਈ ਕਰਨਾ ਚਾਹੁੰਦੇ ਆ। ਵੀ ਮਤਲਬ ਅਸੀਂ ਉਹਨੂੰ ਵੀ ਪੁੱਛਣਾ ਚਾਹੁੰਦੇ ਆ ਵੀ ਉਹ ਇਸ ਕਰਕੇ ਸਾਡੇ ਨਾਲ ਕਾਹਤੇ ਧਮਕੀਆਂ ਦਿੰਦਾ ਹੈ। ਵੀ ਅਸੀਂ ਉਹਨੂੰ ਕੋਈ ਗੱਲ ਗਲਤ ਨਹੀਂ ਕਹੀ ਹੈਗੀ, ਨਾ ਕੋਈ ਗਲਤ ਉਹਨੂੰ ਸ਼ਬਦ ਕਹੇ ਆ। ਉਹ ਸਾਡੇ ਖਿਲਾਫ ਬਿਨ ਮਤਲਬ ਹੀ ਸਾਡੇ ਤੇ ਇਲਜ਼ਾਮ ਲਗਾਉਂਦਾ ਹੈ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਕਿ ਸਾਡੀਆਂ ਜੋ ਵੀ ਮੰਗਾਂ ਆ, ਉਹ ਪੂਰੀਆਂ ਕੀਤੀਆਂ ਜਾਣ, ਵੀ ਇਹਨਾਂ ਨੂੰ ਆਪਣੇ ਵੀ ਪੁੱਛਣ ਵੀ ਇਹ ਕਿਉਂ ਇਹ ਸਾਡੇ ਨਾਲ ਵੀ ਗਲਤ ਸ਼ਬਦ ਬੋਲਦੇ ਆ, ਕਿਉਂ ਬਾਬਾ ਬਿੰਦਰੀ ਵੀ ਇਦਾਂ ਬੋਲਦਾ ਤੇ ਸੰਜੇ ਅਟਵਾਲ ਵੀ ਕਿਉਂ ਇਦਾਂ ਬੋਲਦਾ ਹੈ। ਮਤਲਬ ਕਿ ਸਾਡੇ ਸਟਾਫ ਨੇ ਸਾਰਿਆਂ ਨੇ, ਅਸੀਂ ਸਾਰੀ ਜੂਨੀਅਰ ਨੇ ਸਾਡੀ ਨੇ ਇਹਨੂੰ ਬਾਈਕਾਟ ਕੀਤਾ ਹੈ। ਅਸੀਂ ਇਹਦੀ ਨਾ ਇਲਾਕੇ ਦੇ ਵਿੱਚ ਕੋਈ ਕੰਮ ਕਰਾਂਗੇ, ਨਾ ਕੋਈ ਅਸੀਂ ਇਹਦੇ ਕਹਿਣੇ ਕਾਰ ਚਲਾਵਾਂਗੇ, ਨਾ ਇਹ ਸਾਨੂੰ ਕੋਈ ਕੰਮ ਦਾ ਕਹੇ ਤੇ ਨਾ ਅਸੀਂ ਇਹਦਾ ਕੰਮ ਕੋਈ ਕਰਨਾ।
ਕੌਣ ਨਾ ਕਹੇ?
ਸੰਜੇ ਅਟਵਾਲ।
ਠੀਕ।
ਸਾਡੇ ਕੋਲ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਹਲਕਾ ਇੰਚਾਰਜ, ਸਾਡੇ ਸਤਿਕਾਰਯੋਗ ਐਸਡੀਐਮ ਸਾਹਿਬ, ਸਤਿਕਾਰਯੋਗ ਹਲਕਾ ਇੰਚਾਰਜ ਜੀ ਨੇ ਜਿਹੜਾ ਅੱਜ ਸਾਡਾ ਆ ਕੇ ਜਿਹੜਾ ਉਹ ਦੁੱਖ ਵੰਡਾਇਆ। ਸਾਡੀ ਪੂਰੀ ਯੂਨੀਅਨ ਨੂੰ ਉਹਨਾਂ ਨੇ ਜੋ ਵੀ ਮੰਗਾਂ ਆ, ਉਹਨਾਂ ਦੇ ਉੱਤੇ ਜਿਹੜਾ ਉਹ ਪਹਿਰਾ ਦੇਣ ਦੇ ਲਈ, ਉਹਨਾਂ ਨੂੰ ਪੂਰੀਆਂ ਕਰਨ ਦੇ ਵਿੱਚ ਆਪਣਾ ਪੂਰਾ ਯੋਗਦਾਨ ਲਈ ਵਿਸ਼ਵਾਸ ਦਿਵਾਇਆ। ਸਾਡੇ ਵੱਲੋਂ ਜੋ ਸੰਜੇ ਅਟਵਾਲ ਦੇ ਖਿਲਾਫ ਵੀ ਜਿਹੜਾ ਧਰਨਾ ਦਿੱਤਾ ਗਿਆ ਸੀ, ਉਸ ਵਿੱਚ ਵੀ ਉਹਨਾਂ ਨੇ ਆਪਣੀ ਹਾਮੀ ਭਰਦੇ ਹੋਏ ਕਿਹਾ ਹੈ ਕਿ ਅਸੀਂ ਤੁਹਾਡੇ ਨਾਲ ਆ, ਕਿਸੇ ਵੀ ਤਰ੍ਹਾਂ ਦਾ ਜਿਹੜਾ ਆ ਕਿਸੇ ਨੂੰ ਇੰਟਰਫੇਅਰ ਕਰਨ ਦਾ ਜਿਹੜਾ ਆ ਉਹ ਮੌਕਾ ਜਾਂ ਹੱਕ ਨਹੀਂ ਦਿੱਤਾ ਜਾਵੇਗਾ। ਇਸ ਤੋਂ ਇਲਾਵਾ ਸਾਡੀਆਂ ਜਿਹੜੀਆਂ ਹੋਰ ਯੂਨੀਅਨ ਦੀਆਂ ਮੰਗਾਂ ਸੀ, ਉਸ 'ਤੇ ਵੀ ਉਹਨਾਂ ਨੇ ਭਰੋਸਾ ਦਿਵਾਇਆ ਕਿ ਉਹ ਸਰਕਾਰ ਤੱਕ ਪਹੁੰਚਦੀਆਂ ਕਰਨਗੇ। ਜੋ ਸਰਕਾਰੀ ਮੰਗਾਂ ਆ, ਜੋ ਸਰਕਾਰ ਦੇ ਲੈਵਲ 'ਤੇ ਹੱਲ ਹੋਣ ਵਾਲੀਆਂ, ਉਹਨਾਂ ਮੰਗਾਂ ਨੂੰ ਜਲਦ ਤੋਂ ਜਲਦ ਜਿਹੜਾ ਪੂਰਾ ਕਰਾਇਆ ਜਾਵੇ।
ਜੇ ਇੱਕ ਵੀਡੀਓ ਵਾਇਰਲ ਹੋਈ ਆ ਬਿੰਦਰੀ ਬਾਬੇ ਦੀ, ਉਸ ਬਾਰੇ 'ਚ ਤੁਹਾਡਾ ਕੀ ਕਹਿਣਾ ਹੈ ਜੀ?
ਦੇਖੋ ਜੀ, ਇਹ ਵੀ ਇੱਕ ਜਿਹੜਾ ਉਹ ਪੂਰਾ ਹਿੱਸਾ ਆ ਇਸ ਸਾਡੇ ਧਰਨੇ ਦਾ। ਇਸ ਧਰਨੇ ਨੂੰ ਬਿਲਕੁਲ ਜਿਹੜਾ ਆ ਹੋਰ ਰੂਪ ਦੇਣ ਲਈ ਜਾਂ ਸਾਡੇ ਜਿਹੜੇ ਮੁਲਾਜ਼ਮ ਬੈਠੇ ਆ ਜਾਂ ਜਿਹੜਾ ਸਾਡਾ ਧਰਨਾ ਇੰਨੇ ਜਿਹੜਾ ਵਧੀਆ ਤਰੀਕੇ ਦੇ ਨਾਲ ਚੱਲ ਰਿਹਾ, ਉਹਨੂੰ ਇੱਕ ਹੋਰ ਹੀ ਪਹਿਲੂ ਤੋਂ ਦਿਖਾਲਣ ਲਈ ਜਿਹੜਾ ਇਹ ਬਿੰਦਰੀ ਬਾਬੇ ਨੂੰ ਇਨਵੋਲਵ ਕਰਕੇ ਜਿਹੜਾ ਉਹ ਇੱਕ ਇਸ ਧਰਨੇ ਨੂੰ ਬਿਲਕੁਲ ਅਲੱਗ ਰੂਪ ਦੇਣ ਦਾ ਜਿਹੜੀ ਕੋਸ਼ਿਸ਼ ਕੀਤੀ ਗਈ ਆ। ਇਸ ਤਰ੍ਹਾਂ ਦਾ ਕੋਈ ਵਾਕਿਆ ਜੇਕਰ ਬਿੰਦਰੀ ਬਾਬੇ ਨਾਲ ਹੁੰਦਾ, ਇੱਕ 100 ਰੁਪਏ ਦੀ, 200 ਦੀ ਕਿਸੇ ਸਵੀਪਰ ਦੇ ਬਾਰੇ ਗੱਲ ਕਰਦਾ ਉਹ ਇੱਕ ਵੀਡੀਓ ਦੇ ਵਿੱਚ, ਜੇ ਉਸ ਸੰਬੰਧ ਦੇ ਵਿੱਚ ਨਗਰ ਕੌਂਸਲ ਵੱਲੋਂ ਕੋਈ ਜਾਂ ਮੁਲਾਜ਼ਮਾਂ ਵੱਲੋਂ ਕੋਈ ਇਸ ਤਰ੍ਹਾਂ ਦੀ ਗੱਲ ਕੀਤੀ ਜਾਂਦੀ ਆ ਕਿ ਅਸੀਂ ਉੱਥੇ ਢੇਰ ਲਾ ਦੇਵਾਂਗੇ ਜਾਂ ਉਹਦੇ ਨਾਲ ਇੱਦਾਂ ਕਰਾਂਗੇ ਜਾਂ ਉਹਨੂੰ ਬੰਦ ਕਰਕੇ ਕੋਈ ਬੰਦੀ ਬਣਾ ਲਿਆ ਜਾਵੇਗਾ ਜਾਂ ਈਓ ਸਾਹਿਬ ਵੱਲੋਂ ਵੀ ਉਸ ਦੇ ਨਾਲ ਕੋਈ ਧੱਕਾ ਹੋਵੇਗਾ, ਤਾਂ ਆਪ ਜਾਣਦੇ ਹੋ ਕਿ ਜੋ ਨਗਰ ਕੌਂਸਲ ਦੇ ਮੁਲਾਜ਼ਮ ਇਸ ਵੇਲੇ ਧਰਨੇ ਤੇ ਬੈਠੇ ਸੀ, ਜੋ ਉਹਨਾਂ ਦੇ ਹਾਲਾਤ ਸੀ, ਉਸ ਸੰਬੰਧ ਦੇ ਵਿੱਚ ਉਹ ਬਿਨਾਂ ਕਿਸੇ ਹਾਨੀ ਦੇ ਵਾਪਸ ਜਾ ਸਕਦਾ ਸੀ ਜਾਂ ਉਸਦੇ ਘਰ ਦੇ ਬਾਹਰ ਜਿਹੜਾ ਉਹ ਕੂੜੇ ਦੇ ਢੇਰ ਲਾਉਣ ਦੀ ਗੱਲ ਕਰਦਾ। ਸਾਡੇ ਹੋਰ ਸਾਡੀਆਂ ਫੈਮਲੀਆਂ ਤੇ ਅਟੈਕ ਕਰਨ ਵਾਲੇ, ਸਾਡੇ ਬੱਚਿਆਂ ਨੂੰ ਨਿੰਦਣ ਵਾਲੇ, ਅਸੀਂ ਉਹਨਾਂ ਦੇ ਖਿਲਾਫ ਨਹੀਂ ਇੱਥੋਂ ਤੱਕ ਗਏ, ਤਾਂ ਇਹੋ ਇੱਕ ਜਿਹੜਾ ਆ ਬੜਾ ਜਿੱਦਾਂ ਘਟੀਆ ਜਿਹਾ ਪਰਸਨ ਆ ਜਿਹੜੇ, ਉਸ ਦੇ ਖਿਲਾਫ ਅਸੀਂ ਕੀ ਜਿਹੜਾ ਆ ਉਹ ਇਦਾਂ ਦਾ ਜਿਹੜਾ ਮੌਕਾ ਦੇਵਾਂਗੇ ਜਾਂ ਇਦਾਂ ਦਾ ਜਿਹੜਾ ਆ ਇੱਕ ਤਰ੍ਹਾਂ ਦਾ ਆਪਣਾ ਰੂਪ ਉੱਥੇ ਦਿਖਾਲਣ ਦੀ ਕੋਸ਼ਿਸ਼ ਕਰਾਂਗੇ। ਸਾਡਾ ਸ਼ਹਿਰ ਆ, ਅਸੀਂ ਸ਼ਹਿਰ ਵਾਸੀਆਂ ਦੇ ਨਾਲ ਜਿਹੜਾ ਇਸ ਤਰ੍ਹਾਂ ਦਾ ਵਤੀਰਾ ਕਰਦੇ ਨਾ ਕਦੀ ਪਾਏ ਗਏ ਆ, ਨਾ ਅੱਗੇ ਤੋਂ ਪਾਏ ਜਾਣਾ। ਠੀਕ ਆ।
ਇਸ ਸੰਬੰਧੀ ਕੋਈ ਦਰਖਾਸਤ ਦਿੱਤੀ ਤੁਹਾਨੂੰ?
ਇਸ ਸੰਬੰਧੀ ਅਸੀਂ ਆਪਣੀ ਕਾਰਵਾਈ ਕਰ ਰਹੇ ਹਾਂ ਤੇ ਜੋ ਵੀ ਕਾਰਵਾਈ ਹੋਏਗੀ ਉਹ ਆਪ ਨਾਲ ਸਾਂਝੀ ਕਰਦੇ ਹਾਂ।
ਨਗਰ ਕੌਂਸਲ ਫਿਲੌਰ ਦੇ ਜਿਹੜੇ ਹੈਗੇ ਆ ਸਾਡੇ ਬਹੁਤ ਹੀ ਸਤਿਕਾਰਤ ਜਿਹੜੇ ਸਾਥੀ ਆ, ਉਹਨਾਂ ਦੀਆਂ ਕੁਝ ਕੁ ਮੰਗਾਂ ਸਨ। ਉਹ 2 ਦਿਨ ਤੋਂ ਜਿਹੜੇ ਸੀਗੇ ਇੱਥੇ ਪ੍ਰੋਟੈਸਟ ਦੇ ਤੌਰ ਤੇ ਜਿਹੜਾ ਸੀ ਉਹ ਪ੍ਰੋਟੈਸਟ ਤਾਂ ਨਹੀਂ ਕਵਾਂਗੇ, ਕਿਉਂਕਿ ਪਰਿਵਾਰ ਆ ਸਾਡੇ, ਇਹ ਸਾਡੇ ਭੈਣਾਂ ਭਰਾ ਆ, ਉਹਨਾਂ ਦੀਆਂ ਕੁਝ ਕੁ ਮੰਗਾਂ ਸੀਗੀਆਂ, ਉਹਨਾਂ ਨੇ ਸਾਨੂੰ ਅੱਜ ਦਿੱਤੀਆਂ ਆ। 2 ਦਿਨ ਤੋਂ ਅਸੀਂ ਸਮਾਂ ਇਸ ਖੇਮਾ ਦੇ ਜਾ ਚੁੱਕਿਆ। ਮੈਂ ਵੀ ਚੰਡੀਗੜ੍ਹ ਵਿਅਸਤ ਸੀਗਾ 2 ਦਿਨ ਤੋਂ, ਐਸਡੀਐਮ ਸਾਹਿਬ ਵੀ ਚੰਡੀਗੜ੍ਹ ਸੀਗੇ, ਤਾਂ ਜਦੋਂ ਸਾਨੂੰ ਪਤਾ ਲੱਗਾ ਤਾਂ ਅਸੀਂ ਅੱਜ ਵਿੱਚੇ ਆ ਕੇ ਤਾਂ ਅਸੀਂ ਇਹਨਾਂ ਦੀਆਂ ਉਹ ਦੁੱਖ ਤਕਲੀਫਾਂ ਸੁਣੀਆਂ ਆ। ਇਹਨਾਂ ਨੇ ਵੀ ਸਾਥੀਆਂ ਨੇ ਕੋਈ ਬਾਹਲਾ ਕਿੰਤੂ ਪਰੰਤੂ ਨਹੀਂ ਕੀਤਾ ਹੈਗਾ। ਇਹ ਗੱਲ ਕੀਤੀ ਹੈਗੀ ਆ ਬਈ ਇੱਕ 10,000 ਰੁਪਈਆ ਇਹਨਾਂ ਨੂੰ ਜਿਹੜੀ ਹੈਗੀ ਆ ਉਹ ਮਿਲਦੀ ਆ ਤਨਖਾਹ, ਉਹ ਪਹਿਲੇ ਸਰਕਾਰ ਦੇ ਵਿਚਾਰ ਅਧੀਨ ਆ, ਅਸੀਂ ਵੀ ਪ੍ਰਪੋਜ਼ਲ ਬਣਾ ਕੇ ਭੇਜਾਂਗੇ। ਆਊਟਸੋਰਸ ਜਿਹੜੇ ਹਨ ਉਹਨਾਂ ਲਈ ਵੀ ਅਸੀਂ ਜਿਹੜੀ ਹੈਗੀ ਆ ਇੱਕ ਪ੍ਰਪੋਜ਼ਲ ਬਣਾ ਕੇ ਭੇਜਾਂਗੇ। ਸੋ ਇਹਨਾਂ ਨੇ ਸਾਥੀਆਂ ਨੇ ਤੁਹਾਡੇ ਸਾਹਮਣੇ ਹੈਗਾ ਆ ਔਰ ਬਹੁਤ ਵੱਡਾ ਮਾਣ ਇਹਨਾਂ ਨੇ ਰੱਖਿਆ ਹੈਗਾ। ਹੁਣੇ ਜਿਹੜਾ ਇਹ ਸੰਕੇਤਕ ਧਰਨਾ ਸੀਗਾ ਉਠਾ ਲਿਆ, ਹੁਣੇ ਜਿਹੜੇ ਹੈਗੇ ਆ ਇਹ ਸਾਥੀ ਜਿਹੜੇ ਹੈਗੇ ਆ ਆਪਣੇ ਕੰਮਾਂ ਤੇ ਜਾਣ ਲੱਗੇ ਆ ਔਰ ਗੁਰਾਇਆ ਸ਼ਹਿਰ ਦੀ ਜਿਹੜੇ ਹੈਗੇ ਆ ਵਿਕਾਸ ਤੇ ਜਿਹੜਾ ਹੈਗਾ ਨੁਹਾਰ ਬਦਲਣ ਦੇ ਵਿੱਚ ਅਹਿਮ ਯੋਗਦਾਨ।
ਇਹ 2 ਦਿਨ ਤੋਂ ਸਾਡੇ ਗੁਰਾਇਆ ਕਮੇਟੀ ਦੇ ਜਿਹੜੇ ਸਫਾਈ ਸੇਵਕ ਸੀਗੇ, ਉਹ ਧਰਨੇ ਤੇ ਸੀਗੇ ਉਰੇ। ਤੇ ਅਸੀਂ 2-3 ਦਿਨ ਤੋਂ ਥੋੜ੍ਹਾ ਜਿਹਾ ਰੁਝੇਵੇਂ ਸੀਗੇ ਜ਼ਿਆਦਾ, ਮੈਂ ਚੰਡੀਗੜ੍ਹ ਕੱਲ੍ਹ ਮੀਟਿੰਗ ਤੇ ਸੀਗਾ, ਨਹੀਂ ਪਹੁੰਚ ਸਕਿਆ। ਅੱਜ ਆ ਕੇ ਇਹਨਾਂ ਨੂੰ ਸੁਣਿਆ ਚੰਗੀ ਤਰ੍ਹਾਂ, ਜੋ ਇਹਨਾਂ ਦੇ ਮਨ ਮੁਟਾਵ ਸੀ, ਜੋ ਆਪਸੀ ਭੇਦ ਸੀਗੇ ਲੋਕਾਂ ਦੇ ਨਾਲ, ਤੇ ਉਹ ਇਹਨਾਂ ਦੇ ਸ਼ੰਕਾਵਾਂ ਦੂਰ ਕੀਤੀਆਂ ਗਈਆਂ। ਕੁਛ ਉਸ ਤੋਂ ਇਲਾਵਾ ਇਹਨਾਂ ਦੀਆਂ ਸਰਕਾਰ ਪ੍ਰਤੀ ਕੁਛ ਮੰਗਾਂ ਸਨ, ਜਿਵੇਂ ਆਊਟਸੋਰਸ ਤੇ ਪੱਕੇ ਕਰਨ ਵਾਲੀ, ਪਲੱਸ ਜਿਹੜੇ ਇਹਨਾਂ ਦੇ ਵੇਜਿਸ ਵਧਾਉਣ ਦੀ, ਉਸ ਸੰਬੰਧੀ ਵੀ ਗੌਰ ਕੀਤਾ ਜਾ ਰਿਹਾ। ਤੇ ਅੱਜ ਅਸੀਂ ਇੱਥੇ ਇਹ ਸਾਡੇ ਪ੍ਰਿੰਸੀਪਲ ਸਾਹਿਬ ਉਹਨਾਂ ਦੇ ਨਾਲ ਰਲ ਕੇ, ਇਹਨਾਂ ਨੂੰ ਬਿਠਾ ਕੇ, ਇਹਨਾਂ ਨਾਲ ਗੱਲ ਕਰਕੇ ਜੋ ਇਹਨਾਂ ਦੇ ਵਿੱਚ ਮਿਸਅੰਡਰਸਟੈਂਡਿੰਗ ਸੀਗੀਆਂ, ਉਹ ਦੂਰ ਕੀਤੀਆਂ ਗਈਆਂ ਤੇ ਇਹ ਹੁਣ ਅੱਜ ਤੋਂ ਹੀ ਵਾਪਸ ਕੰਮ ਤੇ ਆਉਣਗੇ ਤੇ ਸ਼ਹਿਰ ਨੂੰ ਦੁਬਾਰਾ ਤੋਂ ਇੱਕ ਸਾਫ਼ ਸੁਥਰਾ ਸ਼ਹਿਰ ਲੋਕਾਂ ਨੂੰ ਅਵੇਲੇਬਲ ਕਰਾਉਣਗੇ। Thank you.